ਤੇ ਅਗਲੀ ਖਬਰ ਵੱਲ ਚਲੀਏ, ਖਾਸ ਕਰਕੇ ਜਿਹੜੇ ਆਪਣੇ ਭੈਣ ਭਰਾ ਸਮਾਲ ਬਿਜ਼ਨਸ ਓਨ ਕਰਦੇ ਹੈਗੇ ਆ, ਸਟੋਰਾਂ ਤੇ ਕੰਮ ਕਰਦੇ, ਬਹੁਤ ਸਾਰੇ ਯੰਗ ਨੌਜਵਾਨ ਜਿਹੜੇ ਰੀਸੈਂਟਲੀ ਆਏ ਹੈਗੇ ਅਮਰੀਕਾ ਦੇ ਵਿੱਚ, ਪਹਿਲੀ ਜੌਬ ਉਹ ਸਟੋਰ ਜਾਂ ਗੈਸ ਸਟੇਸ਼ਨ ਤੇ ਕਰ ਲੈਂਦੇ ਆ। ਅਮਰੀਕਾ ਦੇ ਵਿੱਚ ਖਾਸ ਕਰਕੇ California ਦੇ ਵਿੱਚ ਸਿਚੁਏਸ਼ਨ ਇਸ ਟਾਈਮ ਬਹੁਤ ਬੈਡ ਹੈਗੀ ਆ ਵੀ ਭਾਈ ਸਾਰੇ ਜਾਣੇ ਧਿਆਨ ਦੇ ਨਾਲ ਜੌਬ ਕਰਿਆ ਕਰੋ। ਕਈ ਵਾਰੀ ਕਈ ਕ੍ਰਾਈਮ ਵਾਲੇ ਏਰੀਏ ਆ, ਉੱਥੇ ਰਾਤ ਨੂੰ ਇੱਕ ਬੰਦਾ ਹੀ ਹੁੰਦਾ ਆ, ਆਪਣੇ ਮਾਲਕ ਨੂੰ ਕਹੇ ਭਾਈ ਅਸੀਂ ਦੋ ਜਣਿਆਂ ਨੇ ਕੰਮ ਕਰਨਾ, ਨਹੀਂ ਅਸੀਂ ਨਹੀਂ ਕਰਨਾ ਹੈਗਾ, ਜਾਂ ਮਾਲਕ ਨੂੰ ਨਾਲ ਰੱਖੋ, ਕਿਉਂਕਿ ਬਹੁਤ ਸਾਰੀਆਂ ਇੰਸੀਡੈਂਟਸ ਆਉਂਦੀਆਂ ਕੁੱਟ ਮਾਰ ਦੀਆਂ, ਗੋਲੀ ਦੀਆਂ। ਪਿਛਲੇ 3 ਦਿਨ ਪਹਿਲਾਂ San Leandro ਬੇ ਏਰੀਏ ਦਾ ਜਿਹੜਾ ਟਾਊਨ ਹੈਗਾ ਆ, ਉੱਥੇ ਇੱਕ ਆਪਣਾ ਪੰਜਾਬੀ ਨੌਜਵਾਨ 7-Eleven ਦੇ ਉੱਤੇ ਕੰਮ ਕਰਦਾ ਸੀ, 525 ਵਿਲੀਅਮ ਸਟਰੀਟ, ਤੇ ਉੱਥੇ ਇੱਕ ਬੰਦਾ ਐਂਟਰ ਹੁੰਦਾ ਆ ਤੇ ਜਦੋਂ ਜਾਣ ਲੱਗਦਾ ਆ ਤੇ ਉਹ ਉਹਦੇ ਗੋਲੀਆਂ ਮਾਰ ਜਾਂਦਾ। ਲੱਕਲੀ ਜਿਹੜਾ ਪੰਜਾਬੀ ਨੌਜਵਾਨ ਆ ਉਹ ਬਚ ਜਾਂਦਾ ਹੈਗਾ, ਉਹ ਹਸਪਤਾਲ ਦੇ ਵਿੱਚ ਆ, ਗੋਲੀਆਂ ਜ਼ਰੂਰ ਉਹਦੇ ਲੱਗੀਆਂ ਹੈਗੀਆਂ। ਤੇ ਬਾਅਦ ਦੇ ਵਿੱਚ ਜਿਹੜਾ ਸਸਪੈਕਟ ਆ 30 ਸਾਲਾਂ ਦਾ ਐਂਥਨੀ ਕਰਾਫਟ, ਓਕਲੈਂਡ ਦੇ ਰਹਿਣ ਵਾਲਾ ਆ, ਉਸ ਨੂੰ ਅਰੈਸਟ ਵੀ ਕਰ ਲਿਆ ਜਾਂਦਾ ਹੈ 105th avenue Oakland ਦੇ ਵਿੱਚ। ਉਸ ਨੂੰ ਉਹਦੇ ਤੇ ਚਾਰਜੇਸ ਲਾਏ ਗਏ ਆ attempted homicide, robbery, possession of stolen vehicle, assault with deadly weapon ਤੇ resisting, obstructing a peace officer. ਤੇ ਉਹ ਤੋਂ ਬਿਨਾਂ ਉਹਦੇ ਤੇ ਆਊਟਸਟੈਂਡਿੰਗ ਵਾਰੰਟ ਫਾਰ ਰੋਬਰੀ ਵੀ ਸੀ। ਹੁਣ ਤੁਸੀਂ ਸਿਚੁਏਸ਼ਨ ਦੇਖ ਲਓ, ਬਹੁਤ ਵਾਰ ਸਾਨੂੰ ਇਹ ਕਹਿ ਦਿੰਦੇ ਆ ਵੀ ਦੇਖੋ ਜੀ ਇਹ ਤੁਸੀਂ ਖਰੇ ਸਾਈਡ ਲੈਂਦੇ ਆ ਕਿਹੜੀ ਪਾਰਟੀ ਦੀ ਜਾਂ ਕੀ ਬੋਲਦੇ ਆ। ਹੁਣ ਬੰਦਾ ਦੇਖੋ ਵੀ ਰੋਬਰੀ ਦੇ ਵਿੱਚ ਪਹਿਲਾਂ ਇਨਵੋਲਵ ਹੋਇਆ, ਵਾਰੰਟ ਉਹਦੇ ਜਾਰੀ ਹੈਗੇ, ਦੂਸਰੀ ਵਾਰੀ ਜਾ ਕੇ ਫੇਰ ਉਸਨੇ ਇਕੱਲਾ ਰੋਬ ਨਹੀਂ ਕੀਤਾ, ਜਾ ਕੇ ਗੋਲੀਆਂ ਮਾਰਤੀਆਂ। ਹੁਣ ਬੰਦਾ ਵਿਚਾਰਾ ਤੁਹਾਨੂੰ ਪਤਾ ਹੈ ਮਜਬੂਰੀ ਬਸ ਜੌਬ ਕਰ ਰਿਹਾ ਹੈਗਾ, ਨਹੀਂ ਤਾਂ ਉਹ ਵੀ ਘਰ 'ਚ ਰਹਿ ਕੇ ਜਿੱਦਾਂ ਬਾਕੀ ਦੇ ਆ ਗਵਰਨਮੈਂਟ ਬੈਨੀਫਿਟ ਲੈ ਕੇ ਰਹਿ ਸਕਦਾ ਹੈਗਾ। ਸੋ ਜਿੰਨੇ ਵੀ ਸਟੋਰਾਂ ਤੇ ਗੈਸ ਸਟੇਸ਼ਨਾਂ ਤੇ ਕੰਮ ਕਰਦੇ ਹੈਗੇ ਆ, ਪਲੀਜ਼ ਬੀ ਕੇਅਰਫੁਲ, ਬਹੁਤ ਧਿਆਨ ਰੱਖੋ। ਅੱਜ ਕੱਲ ਰੋਬਰੀਆਂ, ਗੋਲੀਮਾਰੀ ਬਹੁਤ ਜ਼ਿਆਦਾ ਵੱਧ ਗਈ ਹੈਗੀ ਆ, ਕ੍ਰਾਈਮ ਬਹੁਤ ਜ਼ਿਆਦਾ California ਦੇ ਵਿੱਚ ਵਧਿਆ ਹੋਇਆ ਆ। ਹਰ ਰੋਜ਼ ਜਿਹੜੀਆਂ ਇਦਾਂ ਦੀਆਂ ਇੰਸੀਡੈਂਟਸ ਆਉਂਦੀਆਂ, ਸਾਨੂੰ ਇਸ ਨੌਜਵਾਨ ਦੇ ਫਰੈਂਡ ਦਾ ਫੋਨ ਆਇਆ ਸੀ ਤੇ ਕਹਿੰਦਾ ਵੀ ਲੱਕਲੀ ਮਹਾਰਾਜ ਦੀ ਕਿਰਪਾ ਨਾਲ ਉਹ ਬਚ ਗਿਆ, ਪਰ ਕੋਸ਼ਿਸ਼ ਜਿਹੜਾ ਸੀ, ਜਿਹੜਾ ਇਹ ਬੰਦਾ ਫੜਿਆ ਗਿਆ ਆ, ਉਹਦੀ ਇਹ ਸੀ ਵੀ ਉਸ ਨੂੰ ਗੋਲੀਆਂ ਮਾਰ ਕੇ ਮਾਰ ਦਿਓ। ਸੋ ਦੇਖੋ ਬੰਦੇ ਦੀ ਕੋਈ ਕਿਸੇ ਤਰ੍ਹਾਂ ਦੀ ਨਾ ਕਿ ਉਸਨੇ ਰਜਿਸਟ ਕੀਤਾ, ਕਲਰਕ ਨੇ ਕੋਈ ਰਜਿਸਟ ਨਹੀਂ ਕੀਤਾ ਉਹਦੇ ਨਾਲ, ਜਾਣ ਲੱਗਾ ਉਹੀ ਗੋਲੀਆਂ ਚਲਾ ਗਿਆ ਵੀ ਜਿੱਦਾਂ ਕੋਈ ਗੇਮ ਹੁੰਦੀ ਆ।
ਸੇਮ ਤਰੀਕੇ ਨਾਲ ਹਰਜੋਤ ਸਿੰਘ ਜੀ ਇਦਾਂ ਹੀ ਯਾਦ ਹੋਣਾ, ਉਹ ਆਪਣੇ ਜਿਹੜੇ ਰਸਟ ਬੈਲਟ ਦੇ ਵਿੱਚ ਵੀ ਇਦਾਂ ਹੀ ਇੱਕ ਮੁੰਡਾ ਸੀਗਾ, ਇੱਕ ਉਹ ਲੁੱਟਣ ਆਇਆ ਸੀ ਸਟੋਰ, ਉਹ ਹੱਥ ਖੜੇ ਕਰਕੇ ਵਿਚਾਰਾ ਪਿੱਛੇ ਖੜਾ ਸੀ ਜਾਂਦਾ, ਕੋਲਡ ਬਲੱਡਡ ਮਰਡਰ, ਸਿਰ 'ਚ ਜਿਹੜਾ ਉਹ ਗੋਲੀ ਮਾਰ ਗਿਆ ਸੀਗਾ। ਉਹ ਉਸ ਟਾਈਮ ਉਸ ਦੀ ਜਿਹੜੀ ਆ ਉਹ ਮੌਤ ਹੋ ਗਈ ਸੀ ਵਿਚਾਰੇ ਦੀ। ਇਹ ਬੜੀਆਂ ਮੰਦਭਾਗੀਆਂ ਜਿਹੜੀਆਂ ਘਟਨਾਵਾਂ ਆ। ਆਪਾਂ ਨੂੰ ਪਤਾ ਆ ਵੀ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਇਸ ਟਾਈਮ ਚੱਲ ਰਹੀਆਂ ਆ, ਸੇਫਟੀ ਦਾ ਧਿਆਨ ਭਈ ਆਪਣੇ ਹੱਥ ਦੇ ਵਿੱਚ ਰੱਖਣ ਦੀ ਜਿਹੜੀ ਉਹ ਕੋਸ਼ਿਸ਼ ਕਰੋ, ਚਾਹੇ ਕੋਈ ਮਾਲਕ ਆ, ਚਾਹੇ ਕੋਈ ਕੰਮ ਕਰਨ ਵਾਲਾ ਆ, ਸਾਰੇ ਜਾਣੇ ਆਪਸ ਦੇ ਵਿੱਚ ਮਿਲ ਜੁਲ ਕੇ ਸੇਫਟੀ ਕਿੱਦਾਂ ਬੈਸਟ ਹੋਵੇ ਉਸ ਦੇ ਲਈ ਤੇ ਭਾਈ ਪ੍ਰੈਸ਼ਰ ਪਾਓ ਆਪਣੇ ਲਾ ਐਨਫੋਰਸਮੈਂਟ ਦੇ ਉੱਤੇ, ਡੀਏਸ ਦੇ ਉੱਤੇ, ਇੱਥੋਂ ਦੇ ਲੋਕਲ ਲਾ ਮੇਕਰਸ ਦੇ ਉੱਤੇ ਵੀ ਭਾਈ ਸੇਫਟੀ ਕਦੋਂ ਜਿਹੜੀ ਆ ਉਹ ਸਾਡੀ ਤੁਸੀਂ ਜਿਹੜੀ ਉਹ ਪੁਸ਼ਟੀ ਇਸ ਚੀਜ਼ ਦੀ ਕਰ ਸਕਦੇ ਆ, ਕਦੋਂ ਪੁਖਤਾ ਜਿਹੜੀ ਉਹ ਤੁਸੀਂ ਕਰ ਸਕਦੇ ਆ, ਕੀ ਕੁਛ ਜਿਹੜਾ ਉਹ ਚੱਲ ਰਿਹਾ ਆ। ਫਰੀਮੌਂਟ ਦੇ ਵਿੱਚ ਆਪਾਂ ਥੋੜ੍ਹੇ ਦਿਨ ਪਹਿਲਾਂ ਹੀ ਗੱਲ ਕੀਤੀ ਸੀ ਇੱਕ ਸ਼ਰਮੇ ਨਾਂ ਦੀ ਇੱਕ ਬੰਦੇ ਦੀ, ਉਹਨੇ ਪਹਿਲੋਂ ਆਪਣੀ ਨਾਲ ਜਿਹੜੀ ਪਾਰਟਨਰ ਸੀ ਉਸ ਨੂੰ ਮਾਰਿਆ ਸੀ, ਉਹ ਬੇਲ ਤੇ ਬਾਹਰ ਸੀ, ਉਹਨੇ ਬਾਹਰ ਆ ਕੇ ਫੇਰ ਕਿਸੇ ਨੂੰ ਜਿਹੜਾ ਉਹ ਮਾਰ ਦਿੱਤਾ। ਸੋ ਇਹ ਕ੍ਰਿਮੀਨਲਸ ਨੂੰ ਅੰਦਰ ਜਿਹੜਾ ਉਹ ਰੱਖਿਆ ਜਾਵੇ, ਇਹ ਜਿਹੜੀਆਂ ਚੀਜ਼ਾਂ ਦੇ ਉੱਤੇ ਭਾਈ ਧਿਆਨ ਦੇਣ ਦੀ ਜ਼ਰੂਰਤ ਹੈਗੀ।